ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਵਿਚਲੇ ਪਿੰਡ ਲਖਪੁਰ ਅਤੇ ਰਿਹਾਣਾ ਜੱਟਾ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਦੌਰਾਨ ਕੇਂਦਰੀ ਵਣਜ ਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼ ਸ਼ਾਮਲ ਹੋਏ। ਇਸ ਦੌਰਾਨ ਉਨ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਭਾਸ਼ਣ ਨੂੰ ਪਿੰਡ ਦੇ ਲੋਕਾਂ ਨਾਲ ਸੁਣਿਆ। ਉਨ੍ਹਾਂ ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਵਿਕਾਸ ਤੇ ਤਰੱਕੀ ਲਈ ਕੀਤੇ ਜਾ ਰਹੇ ਯਤਨਾਂ ਬਾਰੇ ਲਾਭਪਾਤਰੀਆਂ ਨਾਲ ਗੱਲਬਾਤ ਕੀਤੀ। ਵਰਚੁਅਲ ਢੰਗ ਨਾਲ ਗੱਲਬਾਤ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾਗਰਿਕਾਂ ਦੀ ਭਲਾਈ ਨੂੰ ਧਿਆਨ 'ਚ ਰੱਖਦਿਆਂ ਕੇਂਦਰ ਸਰਕਾਰ ਵੱਲੋਂ ਸਮਰਪਣ ਦੀ ਭਾਵਨਾ ਨਾਲ ਕੀਤੇ ਜਾ ਰਹੇ ਉਪਰਾਲਿਆਂ ਦਾ ਵੇਰਵਾ ਦਿੱਤਾ। ਇਸ ਮੌਕੇ ਸਿਹਤ ਵਿਭਾਗ ਵੱਲੋਂ ਜਾਣਕਾਰੀ ਭਰਪੂਰ ਸਟਾਲ ਲਗਾਏ ਗਏ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਬਾਰੇ ਜਾਗਰੂਕ ਕਰਨ ਦੇ ਨਾਲ-ਨਾਲ ਕਈ ਬਿਮਾਰੀਆਂ ਦੇ ਟੈਸਟ ਵੀ ਕੀਤੇ ਗਏ। ਇਸ ਮੌਕੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਹੱਥੀਂ ਡਰੋਨ ਉਡਾ ਕੇ ਨੈਨੋ ਖਾਦਾਂ ਦੇ ਛਿੜਕਾਅ ਲਈ ਵਰਤੋਂ ਚ ਲਿਆਂਦੀ ਜਾਣ ਵਾਲੀ ਡਰੋਨ ਤਕਨੀਕ ਦੇ ਬਾਰੇ ਚ ਵਿਸਥਾਰ ਚ ਜਾਣਕਾਰੀ ਹਾਸਲ ਕੀਤੀ। ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਇਸ ਮੌਕੇ ਬੋਲਦਿਆਂ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦੇਸ਼ ਵਾਸੀਆਂ ਦੇ ਸਰਵਪੱਖੀ ਵਿਕਾਸ ਦਾ ਇੱਕ ਵਾਅਦਾ ਹੈ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਦਾ ਉਪਰਾਲਾ ਪੰਜਾਬ ਅਤੇ ਸਮੁੱਚੇ ਦੇਸ਼ ਦੇ ਸਮਾਜਿਕ ਅਤੇ ਆਰਥਿਕ ਤਾਣੇ-ਬਾਣੇ ਨੂੰ ਬਦਲਣ ਸੰਬੰਧੀ ਵਚਨਬੱਧਤਾ ਨੂੰ ਦਰਸਾਉਂਦਾ ਹੈ।
ਸਰਕਾਰ ਨੇ ਲੋਕਾਂ ਦੇ ਫਾਇਦੇ ਲਈ ਸਕੀਮਾਂ ਸ਼ੁਰੂ ਕੀਤੀਆਂ ਨੇ, ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ ਔਰ ਸੰਕਲਪ ਵੀ ਕਰ ਰਹੇ ਹਾਂ ਦੇਸ਼ ਇੱਕ ਵਿਕਸਿਤ ਭਾਰਤ ਬਣੇ, ਉਸ ਲਈ ਸਾਰੇ ਜਿੱਥੇ ਸਰਕਾਰ ਕੋਸ਼ਿਸ਼ ਕਰ ਰਹੀ ਹੈ ਉੱਥੇ ਹਰ ਲੋਕ ਉਹਦੇ ਵਿੱਚ ਯੋਗਦਾਨ ਪਾਉਣ ਤਾਂ ਕਿ ਦੇਸ਼ ਦੁਨੀਆ ਦਾ ਮੋਢੀ ਰਾਸ਼ਟਰ ਬਣ ਸਕੇ, ਇੱਕ ਵਿਸ਼ਵ ਗੁਰੂ ਬਣ ਕੇ ਉੱਭਰੇ। ਇਹ 2047 ਦਾ ਟੀਚਾ ਹੈ। ਇਹਦੇ ਨਾਲ ਜਿਹੜੀਆਂ ਸੈਂਟਰ ਦੀਆਂ ਵੱਖ-ਵੱਖ ਸਕੀਮਾਂ ਨੇ, ਆਯੁਸ਼ਮਾਨ ਕਾਰਡ, ਗਰੀਬ ਕਲਿਆਣ ਯੋਜਨਾ, ਹੋਰ ਬੱਚਿਆਂ ਲਈ, ਇਸਤਰੀਆਂ ਲਈ ਉਜਵਲ ਯੋਜਨਾ, ਟਾਇਲਟ ਦੀ ਸਕੀਮ ਜਿਹੜੀ ਪਖਾਨੇ ਬਣਾਉਣ ਦੀ, ਇਹ ਸਾਰੀਆਂ ਸਕੀਮਾਂ ਬਾਰੇ ਜਾਣਕਾਰੀ ਦੇ ਰਹੇ ਨੇ।
ਸਮਾਗਮ ਦੌਰਾਨ ਉਜਵਲਾ ਯੋਜਨਾ ਬਾਰੇ ਵਿਸ਼ੇਸ਼ ਤੌਰ ਤੇ ਲਗਾਏ ਗਏ ਸਟਾਲ 'ਚ ਘਰਾਂ 'ਚ ਸਾਫ਼ ਸੁਥਰਾ ਖਾਣਾ ਪਕਾਉਣ ਲਈ ਬਾਲਣ ਪ੍ਰਦਾਨ ਕਰਨ ਬਾਰੇ ਸਰਕਾਰ ਦੇ ਉਪਰਾਲਿਆਂ ਬਾਰੇ ਜ਼ਿਕਰ ਕੀਤਾ ਗਿਆ। ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਵੱਖ-ਵੱਖ ਲਾਭਪਾਤਰੀਆਂ ਨੇ ਆਪਣੇ ਵਿਚਾਰ ਰੱਖਦਿਆਂ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਸਾਨੂੰ ਮੋਦੀ ਸਰਕਾਰ ਵੱਲੋਂ ਮੁਫਤ ਸਿਲੰਡਰ ਗੈਸ ਚੁੱਲ੍ਹਾ ਮਿਲਿਆ ਹੈ। ਪਹਿਲਾਂ ਅਸੀਂ ਚੁੱਲ੍ਹਾ ਬਾਲਦੇ ਸਨ। ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੂੰ ਸਾਨੂੰ ਮੁਫਤ ਗੈਸ ਚੁੱਲ੍ਹੇ ਤੇ ਸਿਲੰਡਰ ਦਿੱਤੇ ਹਨ।
ਅਸੀਂ ਮਨਰੇਗਾ ਦਾ ਕੰਮ ਕਰਦੇ ਪਏ ਹਾਂ, ਸਾਨੂੰ 303 ਰੁਪਏ ਦਿਹਾੜੀ ਮਿਲਦੀ ਪਈ ਹੈ। ਅਸੀਂ ਪਿੰਡ ਦਾ ਸਾਰਾ ਹੀ ਬਹੁਤ ਸੁਧਾਰ ਕਰ ਰਹੇ ਹਾਂ ਸਾਫ਼ ਸਫਾਈ ਦਾ ਤੇ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਵਿਕਸਿਤ ਭਾਰਤ ਵਿੱਚ ਯਾਤਰਾ ਜੋ ਕਿ ਅੱਜ ਸਾਡੇ ਪਿੰਡ ਲਖਪੁਰ ਵਿੱਚ ਪਹੁੰਚੀ ਹੈ, ਇਹਦੇ ਤਹਿਤ ਰਾਹੀਂ ਸਾਨੂੰ ਮੋਦੀ ਸਰਕਾਰ ਨੇ ਜੋ ਸਕੀਮਾਂ 2020 ਦੇ ਵਿੱਚ ਸਾਡੇ ਬਲਾਕ ਵਿੱਚ ਆਈ ਸੀਗੀ, ਉਸ ਦਾ ਨਾਮ ਦੀਨ ਦਿਆਲ ਅੰਤੋਦਿਆ ਹੈ ਤੇ ਉਹਦੇ ਨਾਲ ਜੁੜ ਕੇ ਅਸੀਂ ਬਹੁਤ ਵੱਡੀ ਲਾਭਪਾਤਰੀ ਹਾਂ ਮੈਂ ਇਸ ਗਰੁੱਪ ਦੀ। ਠੀਕ ਆ, ਸਭ ਤੋਂ ਪਹਿਲਾਂ 10 ਭੈਣਾਂ ਦਾ ਅਸੀਂ ਗਰੁੱਪ ਬਣਾਇਆ ਸੀ। ਉਹਦੇ ਵਿੱਚ ਸਾਨੂੰ ਇੱਕ ਸਰਕਾਰ ਨੇ ਲੋਨ ਦਿੱਤਾ ਸੀਗਾ ਤੇ ਉਹਦੇ ਵਿੱਚ ਫੰਡ ਰਾਹੀਂ ਮੈਂ ਆਪਣੇ ਅਚਾਰ ਦਾ ਕੰਮ ਸ਼ੁਰੂ ਕੀਤਾ ਸੀਗਾ ਲੇਡੀਜ਼ ਨਾਲ ਰਲ ਕੇ। ਠੀਕ ਆ, ਉਸ ਤੋਂ ਬਾਅਦ ਸਾਨੂੰ ਬੈਂਕ ਨੇ ਵੀ ਲੋਨ ਦਿੱਤਾ।
ਸਮਾਗਮ ਦੌਰਾਨ ਪਿੰਡ ਵਾਸੀਆਂ ਨੂੰ ਵਿਕਸਿਤ ਭਾਰਤ ਸੰਕਲਪ ਦੀ ਸਹੁੰ ਵੀ ਚੁਕਾਈ ਗਈ।